ਤੁਸੀਂ ਦੇਖ ਰਹੇ ਹੋ hoshiarpurnews ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅੱਜ ਭਾਰਤ ਭਰ ਦੇ ਵਿੱਚ ਰੱਖੜੀ ਦਾ ਤਿਉਹਾਰ ਬੜੀ ਹੀ ਖੁਸ਼ੀ ਦੇ ਨਾਲ ਮਨਾਇਆ ਗਿਆ ਹੈ। ਭੈਣਾਂ ਵੱਲੋਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹੀ ਜਾਂਦੀ ਹੈ ਤੇ ਉਹਨਾਂ ਦੀ ਲੰਬੀ ਉਮਰ ਦੀ ਮਨੋਕਾਮਨਾ ਕੀਤੀ ਜਾਂਦੀ ਹੈ, ਤਾਂ ਉੱਥੇ ਹੀ ਭਰਾਵਾਂ ਵੱਲੋਂ ਤੈਅ ਉਮਰ ਆਪਣੀ ਭੈਣ ਦੀ ਰੱਖਿਆ ਕਰਨ ਦਾ ਅ, ਵਾਅਦਾ ਦਿੱਤਾ ਜਾਂਦਾ ਹੈ। ਤਾਂ ਜਿੱਥੇ ਇਹ ਤਿਉਹਾਰ ਵੱਖ-ਵੱਖ ਅ, ਦੇਸ਼ ਦੇ ਕੋਨਿਆਂ ਦੇ ਵਿੱਚ ਮਨਾਇਆ ਗਿਆ ਹੈ, ਤਾਂ ਉੱਥੇ ਹੀ ਅਸੀਂ ਹੁਸ਼ਿਆਰਪੁਰ ਕੇਂਦਰੀ ਜੇਲ੍ਹ ਦੀ ਜੇਕਰ ਗੱਲ ਕਰੀਏ ਤਾਂ ਹੁਸ਼ਿਆਰਪੁਰ ਕੇਂਦਰੀ ਜੇਲ੍ਹ ਦੇ ਵਿੱਚ ਵੀ ਭੈਣਾਂ ਵੱਲੋਂ ਆਪਣੇ ਭਰਾਵਾਂ ਦੇ ਰੱਖੜੀ ਅੱਜ ਬੰਨ੍ਹੀ ਗਈ ਹੈ। ਤਕਰੀਬਨ ਸਵੇਰੇ ਨੌਂ ਵਜੇ ਦੇ ਸਮੇਂ ਤੋਂ ਅ, ਭੈਣਾਂ ਜਿਹੜੀਆਂ ਕਿ ਨੇ ਉਹ ਜੇਲ੍ਹ ਬਾਹਰ ਇਕੱਤਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਪ੍ਰਸ਼ਾਸਨਿਕ ਸਟੀਕ ਪ੍ਰਸ਼ਾਸਨਿਕ ਪ੍ਰਬੰਧਾਂ ਦੇ ਅੰਡਰ ਜਿਹੜਾ ਆਪਣੇ ਭਰਾਵਾਂ ਨੂੰ ਮਿਲਿਆ ਜਾਂਦਾ ਹੈ, ਉਹਨਾਂ ਦੇ ਰੱਖੜੀ ਬੰਨ੍ਹੀ ਜਾਂਦੀ ਹੈ ਤੇ ਇਸ ਤਿਉਹਾਰ ਨੂੰ ਅ, ਖੁਸ਼ੀ-ਖੁਸ਼ੀ ਮਨਾਇਆ ਜਾਂਦਾ ਹੈ। ਤਾਂ ਉੱਥੇ ਹੀ ਜੇਕਰ ਅਸੀਂ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ, ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਦੂਰੋਂ ਦੂਰੋਂ ਆਈਆਂ ਭੈਣਾਂ ਦੇ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਹੋਰ ਜਿਹੜੀਆਂ ਕਿ ਫੈਸਿਲਿਟੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਤਾਂ ਇਹ ਇੱਕ ਅ, ਜੇਲ੍ਹ ਦੇ ਵਿੱਚ ਬੈਠੇ ਭਰਾਵਾਂ ਨੂੰ ਭੈਣਾਂ ਦੇ ਵੱਲੋਂ ਅ, ਰੱਖੜੀ ਬੰਨ੍ਹੀ ਗਈ ਹੈ। ਤਾਂ ਕੀ ਕੁਝ ਇਸ ਮੌਕੇ ਤੇ ਭੈਣਾਂ ਦਾ ਤੇ ਅ, ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨ ਕੌਰ।
ਦਰਸ਼ਕੋ ਜੀ, ਕਿੱਥੋਂ ਆਏ ਹੋ?
ਮੈਂ ਦਸੂਹੇ ਤੋਂ ਪਰੇ ਹਲੇੜ ਘੋਗਰਾ, ਉੱਥੋਂ ਆਈ ਹਾਂ।
ਇਹ ਭੈਣਾਂ ਭਰਾਵਾਂ ਦਾ ਤਿਉਹਾਰ ਹੁੰਦਾ ਆ, ਜੇਲ੍ਹ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗਾ ਜੀ?
ਹਾਂਜੀ, ਵਧੀਆ ਪ੍ਰਬੰਧ ਆ।
ਕਿੰਨੀ ਕੁ ਖੁਸ਼ੀ ਹੋਈ ਅੱਜ ਰੱਖੜੀ ਬੰਨ੍ਹ ਕੇ ਭਰਾ ਨੂੰ?
ਬਹੁਤ ਖੁਸ਼ੀ ਹੋਈ ਹੈ, ਬੇਟਾ ਮੇਰਾ।
ਅੱਛਾ, ਬੇਟਾ ਤੁਹਾਡਾ ਜੀ।
ਹਾਂਜੀ।
ਮਿਲੇ ਹੋ?
ਹਾਂਜੀ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਨਹੀਂ, ਬਹੁਤ ਵਧੀਆ ਹੈ, ਬਹੁਤ ਵਧੀਆ।
ਕੀ ਨਾਮ ਹੈ ਤੁਹਾਡਾ ਜੀ?
ਜੋਤੀ ਕੌਰ।
ਜੋਤੀ ਜੀ, ਕਿੱਥੋਂ ਆਏ ਹੋ?
ਸ਼ਿਵੇਸ਼ ਨਗਰ।
ਕੀ ਕੌਣ ਹੈ ਤੁਹਾਡਾ ਇੱਥੇ ਬੰਦ ਜੀ?
ਮੇਰਾ ਭਰਾ।
ਅੱਜ ਰੱਖੜੀ ਬੰਨੀ ਹੈ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ ਹੋਈ, ਬਹੁਤ ਚੰਗਾ ਲੱਗਿਆ ਲੱਕੜੀ ਬੰਨ੍ਹ ਕੇ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਹਾਂਜੀ।
ਜੇਲ੍ਹ ਦੇ ਪ੍ਰਬੰਧ ਕਿਹੋ ਜਿਹੇ ਆ?
ਬਹੁਤ ਚੰਗੇ ਨੇ।
ਹਾਂਜੀ।
ਬਾ- ਸਾਰੀ ਸਹੂਲਤਾਂ ਹੈਗੀਆਂ, ਲੱਕੜੀ ਬੰਨ੍ਹਣ ਦਿੰਦੇ ਨੇ, ਮੁਲਾਕਾਤ ਕਰਨ ਦਿੰਦੇ ਨੇ, ਧਿਆਨ ਰੱਖਦੇ ਉਹਨਾਂ ਦਾ, ਟਾਈਮ ਸਿਰ ਖਾਣਾ ਦਿੰਦੇ ਨੇ, ਟਾਈਮ ਸਿਰ ਚਾਹ ਦਿੰਦੇ ਨੇ ਉਹਨਾਂ ਨੂੰ, ਬਹੁਤ ਵਧੀਆ ਹੈਗਾ।
ਅੱਜ ਕਿੰਨੀ ਕੁ ਖੁਸ਼ੀ ਹੋਈ? ਭੈਣ ਭਰਾ ਦਾ ਬਹੁਤ ਤਿਉਹਾਰ ਮੰਨਿਆ।
ਬਹੁਤ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ, ਬਹੁਤ ਜ਼ਿਆਦਾ ਮੈਂ ਹੈਪੀ ਹੈਗੀ ਹੈਗੀ ਹਾਂ। ਮੈਂ ਆਪਣੇ ਭਰਾ ਨੂੰ ਲੱਕੜੀ ਬੰਨ੍ਹੀ ਹੈ, ਮੈਂ ਆਪਣੇ ਸਹੁਰੇ ਆਈ ਹਾਂ ਲੱਕੜੀ ਬੰਨ੍ਹਣ, ਬਹੁਤ ਖੁਸ਼ ਹੈਗੀ ਹਾਂ।
ਸਰ, ਅੱਜ ਰੱਖੜੀ ਦਾ ਤਿਉਹਾਰ ਆ, ਬਹੁਤ ਸਾਰੀਆਂ ਭ- ਭਰਾ ਅੰਦਰ ਬੰਦ ਨੇ, ਭੈਣਾਂ ਵੀ ਨੇ। ਜੇਲ੍ਹ ਪ੍ਰਬੰਧ ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਆ ਜੀ?
ਅੱਜ ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਬੰਦੀ ਵੀਰ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਨੂੰ ਉਹਨਾਂ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਅੱਜ ਦਾ ਟਾਈਮ ਦਿੱਤਾ ਗਿਆ। ਸਵੇਰੇ ਨੌਂ ਵਜੇ ਤੋਂ ਉਹਨਾਂ ਦੀ ਮੁਲਾਕਾਤ ਸਟਾਰਟ ਕੀਤੀ ਹੋਈ ਹੈ। ਜੇਲ੍ਹ ਦੇ ਅੰਦਰ ਮੇਨ ਗੇਟ ਡਿਊਟੀ ਦੇ ਵਿਚਕਾਰ ਇਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਹਰ ਵੀ ਵੇਟਿੰਗ ਸ਼ੈੱਡ ਦੇ ਨਾਲ ਨਾਲ ਹੋਰ ਵੀ ਬੈਠਣ ਦੇ ਵੱਖਰੇ ਪ੍ਰਬੰਧ ਕਰੇ ਗਏ ਹਨ। ਜੋ ਭੈਣਾਂ ਬਾਹਰੋਂ ਰੱਖੜੀ ਬੰਨ੍ਹਣ ਆਪਣੇ ਵੀਰਾਂ ਨੂੰ ਆ ਰਹੀਆਂ, ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਜੋ ਅੰਦਰ ਬੰਦੀ ਲੇਡੀਜ਼ ਨੇ, ਉਹਨਾਂ ਦੇ ਵੀਰ ਜੇ ਕੋਈ ਬਾਹਰ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਰੱਖੜੀ ਬੰਨ੍ਹਣ ਦਾ ਮੌਕਾ ਦਿੱਤਾ ਗਿਆ ਤੇ ਸ਼ਾਮ ਦੇ ਪੰਜ ਵਜੇ ਤੱਕ ਇਹ ਇਸ ਤਰ੍ਹਾਂ ਸਿਲਸਿਲਾ ਜਾਰੀ ਰਹੇਗਾ।
ਹੁਣ ਤੱਕ ਕਿੰਨੇ ਕੁ ਹੋ ਚੁੱਕੇ ਆ ਜੀ?
ਸਵੇਰੇ ਸਵਾ ਕੁ ਨੌ ਵਜੇ ਤੋਂ ਸ਼ੁਰੂ ਹੋਇਆ ਇਹ, ਸੌ ਪਲੱਸ ਹੁਣ ਤੱਕ ਭੈਣਾਂ ਜਿਹੜੀਆਂ ਰੱਖੜੀ ਬੰਨ੍ਹ ਚੁੱਕੀਆਂ ਆਪਣੇ ਵੀਰਾਂ।